ਜੈ ਗੁਰੂ ਜੀ, shukranaguruji, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਇਹ ਮੇਰਾ ਚੌਥਾ ਸਤਸੰਗ ਆ ਤੇ ਮੈਂ ਪਿਛਲੇ ਸਤਸੰਗ ਵਿੱਚ ਦੱਸਿਆ ਸੀਗਾ ਕਿ ਮੈਨੂੰ ਆਂਟੀ ਜੀ ਨੇ ਸਰੂਪ ਭੇਜਣੇ ਆ। ਗੁਰੂ ਜੀ ਆ ਗਏ ਆ ਮੇਰੇ ਘਰ ਅੱਜ ਦੁਪਹਿਰੇ। ਮੈਂ ਸਵੇਰ ਦੀ ਕਹੀ ਜਾਂਦੀ ਸੀ ਕਿ ਗੁਰੂ ਜੀ ਆ ਜਾਓ, ਗੁਰੂ ਜੀ ਆ ਜਾਓ, ਅੱਜ ਹੈ ਨਾ 2 ਵਜੇ ਤੱਕ ਆ ਜਾਓ, ਨਹੀਂ ਤਾਂ ਮੰਡੇ ਤੱਕ ਗੱਲ ਪੈ ਜਾਣੀ ਆ, ਮੇਰੇ ਕੋਲ ਵੇਟ ਨਹੀਂ ਹੁੰਦੀ, ਗੁਰੂ ਜੀ ਆ ਜਾਓ, ਆ ਜਾਓ। ਮੇਰੇ ਬੇਟੇ ਦੀ ਅਪਾਇੰਟਮੈਂਟ ਸੀ, ਮੈਂ ਹਸਪੀਟਲ ਬੈਠੀ ਵੀ ਕਹੀ ਜਾਵਾਂ, ਹਾਏ ਕਿਤੇ ਮਗਰੋਂ ਨਾ ਗੁਰੂ ਜੀ ਮੁੜ ਜਾਣ, ਹੈ ਨਾ, ਹਾਏ ਕੁਛ ਇੱਦਾਂ ਨਾ, ਗੁਰੂ ਜੀ ਮੈਨੂੰ ਘਰ ਜਾ ਲੈਣ ਦਿਓ, ਮੈਂ ਵੀ ਫੇਰ ਤੁਸੀਂ ਆ ਜਿਓ। ਹਜੇ ਮੈਂ ਆਪਣੀ ਫਰੈਂਡ ਨਾਲ, ਆਂਟੀ ਜੀ ਨਾਲ ਗੱਲ ਹੀ ਕਰਦੀ ਸੀ ਤੇ ਸੰਗਤ ਜੀ ਉਦੋਂ ਬੈਲ ਵੱਜ ਗਈ, ਉਹਨਾਂ ਨੇ ਮੇਰਾ ਨਾਂ ਲਿਆ ਤੇ ਗੁਰੂ ਜੀ ਆ ਗਏ। ਸੰਗਤ ਜੀ, ਕਿਤੇ ਇੰਨਾ ਚਾਅ ਚੜ੍ਹਿਆ ਕਿਤੇ, ਹਾਏ ਬਹੁਤ ਜ਼ਿਆਦਾ ਮੈਨੂੰ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੇਰਾ ਤਾਂ ਖੁਸ਼ੀ ਨਾਲ ਆਂਸੂ ਹੀ ਨਾ ਬੰਦ ਹੋਣ ਵੀ ਗੁਰੂ ਜੀ ਆ ਗਏ ਆ, ਹੈ ਨਾ, ਆ ਗਏ। ਫਿਰ ਮੈਂ ਇੰਡੀਆ ਆਪਣੇ ਆਂਟੀਆਂ ਨੂੰ ਦੱਸਿਆ ਹੈ, ਹੁਣ ਰੋ ਰੋ ਕੇ ਉੱਚੀ ਉੱਚੀ, ਆਂਟੀ ਜੀ ਆ ਗਏ ਆ ਗੁਰੂ ਜੀ ਮੇਰੇ ਕੋਲ। ਬੜੀਆਂ ਬਲੈਸਿੰਗ ਲੈ ਕੇ ਆਏ ਆ, ਸਰੂਪ ਲੈ ਕੇ ਆਏ, ਫੋਟੋ ਸਰੂਪ ਤੇ ਬਲੈਸਡ ਸਰੂਪ ਵਿੱਚ ਮੇਰੇ ਘਰ ਆਏ ਆ। ਇੰਨੀ ਮੈਨੂੰ ਖੁਸ਼ੀ ਆ ਸੰਗਤ ਜੀ, ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ, ਮੈਂ ਦੱਸ ਨਹੀਂ ਸਕਦੀ, ਮੇਰੇ ਕੋਲ ਲਫ਼ਜ਼ ਨਹੀਂ, ਬਿਆਨ ਨਹੀਂ ਮੇਰੇ ਤੋਂ ਹੋਣਾ। ਮੇਰੇ ਕੋਲ ਇੰਨੀ ਖੁਸ਼ੀਆਂ, ਇੰਨੀਆਂ ਖੁਸ਼ੀਆਂ, ਮੇਰੇ ਘਰ ਮੇਰੇ ਗੁਰੂ ਜੀ ਆ ਗਏ ਆ, ਕਿੱਥੇ ਪਰਦੇਸਾਂ ਵਿੱਚ ਹੈਂ ਆ ਗਏ ਮੇਰੇ ਕੋਲ। ਤੇ ਫਿਰ ਮੈਂ ਆਂਟੀ ਜੀ ਨੂੰ, ਜਿਨ੍ਹਾਂ ਨੇ ਮੈਨੂੰ ਸਰੂਪ ਭੇਜੇ ਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੂੰ ਦੱਸਿਆ। ਮੇਰਾ ਰੋਣਾ ਹੀ ਨਾ ਬੰਦ ਹੋਵੇ ਖੁਸ਼ੀ ਨਾਲ, ਇੰਨੇ ਖੁਸ਼ੀ ਦੇ ਆਂਸੂ, ਇੰਨੇ ਖੁਸ਼ੀ ਦੇ ਕਿ ਸੰਗਤ ਜੀ, ਗੁਰੂ ਜੀ ਮੇਰੇ ਘਰ ਆ ਗਏ ਆ। ਆਂਟੀ ਕਹਿੰਦੇ ਹੁਣ ਸਭ ਠੀਕ ਹੋ ਜਾਣਾ ਬੇਟਾ, ਗੁਰੂ ਜੀ ਤੇਰੇ ਕੋਲ ਆ ਗਏ ਨਾ, ਹੁਣ ਨਾ ਚਿੰਤਾ ਕਰ। ਮੇਰੀ ਭਾਬੀ, ਮੇਰੀ ਆਂਟੀ, ਉਹਨਾਂ ਨੇ ਮੈਨੂੰ ਬਹੁਤ ਬਲੈਸਿੰਗ ਦਿੱਤੀਆਂ। ਕਹਿੰਦੇ ਦੇਖੀਂ ਹੁਣ ਦੇਖ ਤੇਰੇ ਰੰਗ ਬਦਲਦੇ, ਗੁਰੂ ਜੀ ਨੇ ਕਿੱਦਾਂ ਤੈਨੂੰ ਭਾਗ ਲਾਉਣੇ ਆ। ਬੜੀਆਂ ਸਾਰਿਆਂ ਨੇ ਬਲੈਸਿੰਗ ਦਿੱਤੀਆਂ, ਮੇਰੇ ਗੁਰੂ ਜੀ ਆ ਗਏ ਮੇਰੇ ਘਰ ਸੰਗਤ ਜੀ, ਬੜੀ ਖੁਸ਼ੀ ਆ। ਫਿਰ ਮੈਂ ਬਾਅਦ ਵਿੱਚੋਂ ਆਪਣਾ ਫੋਨ ਓਪਨ ਕੀਤਾ ਤੇ YouTube ਉੱਤੇ ਮੈਸੇਜ ਚੜ੍ਹਿਆ ਹੋਇਆ ਸੀ, ਕੁੜੀਏ ਮੈਂ ਆ ਗਿਆ ਆ ਪੀਲੇ ਚੋਲੇ 'ਚ ਤੇਰੇ ਘਰ ਬਲੈਸਿੰਗ ਲੈ ਕੇ। ਗੁਰੂ ਜੀ ਵਾਕਈ ਉਹ ਕਾਰਡ ਪੀਲਾ ਹੀ ਸੀਗਾ ਜਿਹਦੇ ਵਿੱਚ ਬਲੈਸਿੰਗ ਸੀਗੀਆਂ। ਤੇ ਕਹਿੰਦੇ ਮੇਰਾ ਸਵਾਗਤ ਨਹੀਂ ਕਰਨਾ ਤੂੰ, ਹੈਂ, ਤੇਰਾ ਪਿਤਾ, ਤੇਰਾ ਪਿਓ ਆਇਆ ਤੇਰੇ ਘਰ। ਮੈਂ ਕਿਹਾ ਗੁਰੂ ਜੀ ਕਿਉਂ ਨਹੀਂ ਕਰਨਾ ਸਵਾਗਤ ਤੁਹਾਡਾ? ਸ਼ਾਮ ਨੂੰ ਕੜਾਹ ਪ੍ਰਸ਼ਾਦ ਬਣਾਵਾਂ, ਹੈਂ, ਕਿਤੇ ਵਾਰੇ ਜਾਵਾਂ ਉਹਨਾਂ ਤੋਂ। ਇੰਨੀ ਮੈਨੂੰ ਖੁਸ਼ੀ, ਤੁਸੀਂ ਮੇਰੇ ਘਰ ਆ ਗਏ, ਹੈਂ, ਕਿੱਥੇ। ਮੈਂ ਕਹਿੰਦੀ ਹਾਂ ਗੁਰੂ ਜੀ, ਮਤਲਬ ਗੁਰੂ ਜੀ ਸਭ ਨੂੰ ਦੇਖਦੇ ਆ, ਸਭ ਨੂੰ ਦੇਖਦੇ ਆ। ਵੀ ਮਤਲਬ ਚਾਹੇ ਕੋਈ ਦੇਸ ਆ, ਪਰਦੇਸ ਆ, ਕਿਤੇ ਵੀ ਕੋਈ ਦੁਖੀ ਬੈਠਾ, ਗੁਰੂ ਜੀ ਸਭ ਨੂੰ ਦੇਖਦੇ ਆ। ਬਸ ਮੰਨਣੋ, ਮੰਨੋ ਗੁਰੂ ਜੀ ਨੂੰ, ਸੱਚੇ ਦਿਲੋਂ ਧਿਆਓ, ਸੱਚੇ ਦਿਲੋਂ ਉਹ ਆ ਜਾਂਦੇ ਆ। ਜੋ ਅਸੀਂ ਮੰਗਦੇ ਆ, ਉਹਨਾਂ ਨੂੰ ਪਤਾ ਇਹਨੂੰ ਇਸ ਚੀਜ਼ ਦੀ ਲੋੜ ਆ, ਉਹ ਆਪੇ ਹੀ ਆ ਜਾਂਦੇ। ਬੜੇ ਦਿਆਲੂ ਆ ਮੇਰੇ ਗੁਰੂ ਜੀ ਬਹੁਤ।
ਬੜੀ ਮੈਨੂੰ ਖੁਸ਼ੀ ਆ, ਮੈਂ ਮਤਲਬ ਮੈਂ ਦੱਸ ਨਹੀਂ ਸਕਦੀ। ਮੈਂ ਪਿਛਲੇ ਸਤਸੰਗ 'ਚ ਦੱਸਿਆ ਸੀ, ਮੇਰੇ ਬੇਟੇ ਦਾ ਬਰਥਡੇ ਆ। ਮੇਰੇ ਬੇਟੇ ਦਾ ਬਰਥਡੇ ਬਹੁਤ ਵਧੀਆ ਗਿਆ ਗੁਰੂ ਜੀ ਦੀ ਕਿਰਪਾ ਨਾਲ। ਜਾਂਦਿਆਂ ਨੂੰ ਰੈਸਟੋਰੈਂਟ ਵਿੱਚ ਗੁਰੂ ਜੀ ਨੇ ਬਲੈਸ ਕਰ ਦਿੱਤਾ ਮੈਨੂੰ। ਜਾਂਦਿਆਂ ਨੂੰ ਐਡਾ ਬੁੱਕਾ ਮੋਰ ਦੇ ਖੰਭਾਂ ਦਾ ਪਿਆ ਉੱਥੇ, ਇੰਨਾ ਵੱਡਾ, ਉਹੀ ਮੇਰੇ ਅੱਖਾਂ ਦੇ ਸਾਹਮਣੇ ਆਈ ਜਾਵੇ। ਮੈਂ ਗੁਰੂ ਜੀ ਦੇ ਸਰੂਪ ਨੂੰ ਨਾਲ ਲੈ ਕੇ ਗਈ। ਮੈਂ ਕਿਹਾ, ਚਲੋ ਗੁਰੂ ਜੀ, ਆਪਾਂ ਪਾਰਟੀ ਤੇ ਚੱਲੀਏ, ਮੇਰੇ ਬੱਚੇ ਨੂੰ ਬਲੈਸਿੰਗ ਦਿਓ। ਬੜੀ ਖੁਸ਼ੀ, ਬੜੀ ਖੁਸ਼ੀ, ਸਭ ਕੁਛ ਵਧੀਆ ਵਧੀਆ ਆ। ਮੇਰੇ ਗੁਰੂ ਪਾ ਦੀ ਬੜੀ ਕਿਰਪਾ ਆ ਮੇਰੇ ਤੇ, ਬੜੀ ਕਿਰਪਾ ਆ। ਗੁਰੂ ਜੀ ਹਮੇਸ਼ਾ ਇੱਦਾਂ ਹੀ ਕਿਰਪਾ ਬਣਾਈ ਰੱਖਣ ਆਪਣੇ ਬੱਚਿਆਂ ਦੇ ਉੱਤੇ। ਬਹੁਤ ਖੁਸ਼ੀ ਆ ਗੁਰੂ ਜੀ। ਸੰਗਤ ਜੀ, ਹੁਣ ਮੈਂ ਆਪਣੇ ਸਤਸੰਗ ਨੂੰ ਉੱਥੇ ਹੀ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ, ਬੜੀ ਮਹਿਮਾ ਉਹਨਾਂ ਦੀ ਬਹੁਤ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।